ਮੈਨੂੰ ਪਤਾ ਸੀ ਰਾਣੀ ਕਲਰ ਤਾਂ ਇਹਨਾਂ ਨੂੰ ਦੇਖ ਕੇ ਵੀ ਡੁੱਲ ਜਾਣਾ ਬਾਈ। ਆਹ ਤਾਂ ਬੈਂਡ ਵਾਲਾ ਲੱਗਦਾ ਜਮਾਂ ਹੀ ਮੈਨੂੰ। ਠੀਕ ਹੈ, ਆਹ ਡਰ
तो अगर ज्यादा लेंगे तो कुछ रेट का कम गुम नहीं करोगे?
ਜ਼ਿਆਦਾ ਹੁਣ ਕਦੇ ਦੁਕਾਨ ਲੈਣੀ ਆ ਤੂੰ ਭਾਈ ਦੀ, ਲੈਣੀਆਂ ਤਾਂ ਦੋ ਚੀਜ਼ਾਂ।
नहीं।
ਵਿਆਹ ਵਾਲੇ ਸੂਟ ਲੈਣੇ ਅੱਜ ਆਪਾਂ।
ਇਹ ਪੂਰੀ ਕੱਪੜਾ ਮਾਰਕੀਟ ਆ।
ਠੀਕ ਆ। ਆਓ ਚੱਕ, ਉਹਦਾ ਪੈਸੇ ਵਾਲੇ ਲੱਗਦਾ ਅੱਜ ਪਰਸ 'ਚ ਸਿੱਟੀ ਜਾਂਦੀ ਆ, ਉਹਦਾ ਭਾਰ ਉੱਲਰਦਾ ਇੱਕ ਪਾਸੇ ਨੂੰ। ਪਾਲੋ ਭੈਣੇ ਨੇ ਗਾਉਣ ਪਵਾ ਕੇ ਕੁੱਕੇ ਬਾਈ ਨੇ ਗਾਣਾ ਪਤਾ ਕਿਹੜਾ ਲਾਉਣਾ, ਪੁੱਤ ਜੱਟਾਂ ਦੇ ਵੱਲੋਂ। ਉਧਰੋਂ ਫਿਰ ਭੈਣੇ ਨੇ ਘੁੰਮਣਾ ਵੇਖੀ ਗਾਣੇ ਤੇ। ਆ ਜਾ ਹੁਣ, ਸਵੇਰ ਦੀ ਤਿਆਰ ਹੀ ਨਹੀਂ ਹੋਈ।
ਨਹੀਂ, ਮੈਂ ਸੌਂ ਗਈ ਸੀ।
ਸਵੇਰ 12 ਵਜੇ ਜਾਣਾ, 12 ਵਜੇ ਜਾਣਾ, 4 ਵਜੇ ਤੇ।
ਇੰਨੀ ਸੋਹਣੀ ਧੁੱਪ ਪੈਂਦੀ ਸੀ ਨਾ।
ਆਓ ਚੱਕ, ਉਹਦਾ ਪੈਸੇ ਵਾਲੇ ਲੱਗਦਾ ਅੱਜ ਪਰਸ 'ਚ। ਉਹ ਪਰਸ 'ਚ ਪੈਸੇ ਵਾਲੇ ਸਿੱਟੀ ਜਾਂਦੀ ਆ, ਉਹਦਾ ਭਾਰ ਉੱਲਰਦਾ ਇੱਕ ਪਾਸੇ ਨੂੰ। ਆ ਜਾਓ,
ਆ ਜਾ ਪਈਆਂ।
ਆਪਾਂ ਹੀ ਆਣਾ, ਆ ਜਾਓ।
ਦੀਦੀ ਨੇ ਜਾਣਾ, ਕੋਈ ਥੱਕ ਜਾਂਦੇ ਆ।
ਉਹ ਕਹਿੰਦੀ ਅੱਜ ਨੰਨੀ ਸੈਰ ਕਰਾ ਕੇ ਲਿਆਊ ਅੱਜ ਕਹਿੰਦੀ। ਰਾਜਵਾੜੇ ਆ ਗਏ ਭੈਣੇ।
ਹਾਂ, ਰਾਜਵਾੜੇ ਆ ਗਏ।
ਕਿਹੜੇ ਕਿਹੜੇ ਬਾਜ਼ਾਰ ਆ ਇੱਥੇ?
ਅਤੇ ਕੱਪੜਾ ਮਾਰਕੀਟ, ਬਰਤਨ ਬਾਜ਼ਾਰ, ਚੂੜੀ ਬਾਜ਼ਾਰ,
ਹਾਂ, ਅੱਛਾ, ਲੱਕੜ
ਲੱਕੜ ਬਾਜ਼ਾਰ।
ਹੋਰ ਵੀ ਬਹੁਤ ਸਾਰੇ ਆ।
ਬਾਜ਼ਾਰ ਹੈ, ਸਾਰੇ ਬਾਜ਼ਾਰ ਆ ਜਾਣਗੇ।
ਹਾਂ,
ਹੁਣ ਆਪਾਂ ਕਿੱਥੇ ਜਾਣਾ ਪਹਿਲਾਂ?
ਹੁਣ ਆਪਾਂ ਕੱਪੜਾ ਮਾਰਕੀਟ ਜਾਣਾ।
ਪਹਿਲਾਂ ਕੱਪੜਾ, ਬੁੜੀਆਂ ਨੂੰ ਕੱਪੜਾ, ਬੁੜੀਆਂ ਦੀ ਪਹਿਲੀ ਪਸੰਦ ਕੱਪੜਾ, ਕੱਪੜਾ ਮਾਰਕੀਟ, ਸੂਟਾਂ ਦੀ ਸ਼ੌਕੀਨ।
ਭੈਣੇ, ਸਿੰਗਲ ਸੂਟ ਦਾ ਉਹ ਵੀ ਪੀਸ ਦੇ ਦਿੰਦੇ ਆ?
ਹਾਂ ਹਾਂ
ਪਾਣੀ ਪੂਰਾ ਦਿੰਦੇ ਆ?
ਆਹੋ, ਹੋਰ ਕਦੇ ਏਸੀ ਮਾਰਕੀਟ ਵਾਂਗੂ ਥੋੜਾ ਵੀ ਹੋਲਸੇਲ ਵਾਲਾ ਕੰਮ ਆ, ਇੱਥੇ ਸਿੰਗਲ ਸਿੰਗਲ ਵੀ ਮਿਲ ਜਾਂਦਾ। ਅੱਛਾ, ਇੱਥੋਂ ਸ਼ੁਰੂ ਹੋ ਜਾਂਦੀ ਹੈ ਕੱਪੜਾ ਮਾਰਕੀਟ,
ਹਾਂ, ਇਹ ਕੱਪੜਾ ਮਾਰਕੀਟ ਆ।
ਕੱਪੜੇ ਦੇ ਕੱਪੜਾ।
ਹਾਂ
ਪਹਿਲਾਂ ਗੱਡੀ ਲਾ ਲਈ ਆਪਾਂ ਕਿਤੇ ਸਹੀ ਜਿਹੇ ਟਿਕਾਣੇ ਤੇ ਭੈਣੇ।
ਹਾਂ, ਫਿਰ ਆਪਾਂ ਤੈਨੂੰ ਸੀਸ ਮਹਿਲ ਵੀ ਦਿਖਾਉਂਗੇ ਇੱਧਰ ਇੱਧਰ।
ਹਾਂ, ਅੱਛਾ, ਇੱਧਰ ਸ਼ੀਸ਼ ਮਹਿਲ ਵੀ ਹੈ।
ਸੀਸ ਮਹਿਲ ਵੀ ਇੱਧਰ
ਸ਼ੀਸ਼ ਮਹਿਲ ਕਿੱਧਰ ਲਾਈਏ ਗੱਡੀ? ਇੱਧਰ ਲੈ ਚੱਲੀਏ
ਇੱਧਰ ਇੱਧਰ ਲੈ ਚੱਲ।
ਭੈਣੇ, ਪੰਜਾਬੀ ਸੂਟ ਤਾਂ ਬਹੁਤ ਘੱਟ ਮਿਲੂਗੇ ਹਨਾ?
ਨਹੀਂ,
ਸਾਨੂੰ ਇੱਥੇ ਉਤਾਰ ਦੋ।
ਤੇ ਫਿਰ ਗੱਡੀ ਮੈਂ ਕਿੱਥੇ ਲਾ ਕੇ ਆਊਂ? ਮੈਨੂੰ ਪਤਾ ਨਹੀਂ ਲੱਗਣਾ, ਮੈਂ ਤਾਂ ਅੱਜ ਆਇਆ।
ਇਹਨੂੰ ਪਤਾ ਨਹੀਂ ਲੱਗਣਾ ਹੈਗੀ ਤੈਨੂੰ।
ਆ ਭੈਣੇ ਹੈਗੀ ਆ, ਮੈਂ ਇੱਥੇ ਮਾੜੀ ਚੁੰਨੀ ਦੇਖ ਲਾ।
ਕੱਪੜਾ ਬਾਜ਼ਾਰ
ਪਰ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ।
ਕਿੱਧਰ ਗਏ ਆਪਣੇ ਬੰਦੇ? ਇੱਧਰ ਆ। ਅੱਛਾ, ਵਿੱਚ ਦੀ ਵਿੱਚ ਗਾਂਹ ਦੀ ਗਾਂਹ ਦੁਕਾਨਾਂ ਭੈਣੇ। ਹੈਂ। ਠੀਕ ਆ,
ਇਹ ਪੂਰੀ ਕੱਪੜਾ ਮਾਰਕੀਟ ਆ।
ਠੀਕ ਆ। ਉਹ ਵਿੱਚ
ਉਹ ਚਲੇ ਗਏ, ਉਹ ਦੀਦੀ ਆਏ ਨੇ ਇੱਧਰ।
ਇਹ ਹੈ ਜੀ ਰਾਜਵਾੜੇ ਦੇ ਵਿੱਚ ਹੀ ਸੀਸ ਮਹਿਲ ਮੰਦਿਰ। ਇਹਦੀ ਵੀਡੀਓ ਤੇ ਫੋਟੋਗ੍ਰਾਫੀ ਕਰਨਾ ਅਲਾਉਡ ਨਹੀਂ ਹੈਗਾ, ਪਰ ਬਹੁਤ ਮੁਸ਼ਕਲ ਦੇ ਨਾਲ ਆਪਾਂ ਜਿੰਨੀ ਵੀ ਹੋ ਸਕੀ ਉਨੀ ਕੁ ਵੀਡੀਓ ਬਣਾ ਕੇ ਤੁਹਾਨੂੰ ਦਿਖਾਈ ਹੈ। ਸਾਰਾ ਸ਼ੀਸ਼ੇ ਦਾ ਬਣਿਆ ਵਾ, ਬਹੁਤ ਸੋਹਣੀ ਕਾਰੀਗਰੀ ਕੀਤੀ ਹੈ ਤੇ ਸੋਹਣਾ ਸੋਹਣਾ ਚੀਜ਼ਾਂ ਇਹਦੇ ਵਿੱਚ ਪਈਆਂ।
तो जाना चाहिए ना तुमको।
ਲਓ ਜੀ, ਹੋ ਗਿਆ ਖਾਣ ਪੀਣ ਸ਼ੁਰੂ ਚੋਬਰਾਂ ਦਾ। ਹਾਂ, ਚੱਕ ਦੇ ਫੱਟੇ।
हाँ, देखो ड्रेस ਕਿੰਨੀ ਸੋਹਣੀ ਆ।
ਦੇ ਦੇ ਯਾਰ ਇੱਕ ਅੱਧਾ ਦਾ ਪਾਣੀ ਕੱਢਤਾ ਯਾਰ ਤੂੰ।
ਦੇਖ ਸਮੋਸਾ ਖਾਓ।
ਮੈਂ ਸਮੋਸਾ
ਪੀਣਾ ਨਾ ਨਹੀਂ ਪਾਣੀ। ਇਹਨੇ ਚੱਜ ਦੀ ਚੀਜ਼ ਥੋੜ੍ਹਾ ਖਾਣੀ ਆ। ਇਹਨੇ ਉਹ ਦੇਖੀ ਬੇਲ ਪੂਰੀ, ਇਹਨੂੰ ਹੁਣ ਕਹਿ ਰਹੇ ਖਾ ਲਾ, ਉਹਦੀ ਖਾ ਲੂ।
मैं तो नहीं पीती, बस तीन ही बोला था।
ਇਹ ਕਹਿ ਦਾਦਾ
बेक समोसा,
ਸਮੋਸਾ।
बेक समोसा, बेक समोसा।
ਆਪਣੇ ਤਾਂ ਪੈਟੀ ਕਹਿੰਦੇ ਉਧਰ ਇਹਨੂੰ।
हाँ अपने बैठ के ना ये लो आगे 30।
ਇਹ ਨੰਨੀ ਐਵੇਂ ਪੈਟੀ ਹੈ ਨਾ, ਆ ਕੋਈ ਲੱਗ ਨਹੀਂ, ਦੇਖ ਲਈ ਲੋ, ਦੇਖ ਲਈ, ਉਹੀ ਚੀਜ਼ ਆ, ਪੈਟੀ ਆ।
अलग है यार। ਨਹੀਂ ਸਾਡੇ ਪੈਟੀ ਬੋਲਦੇ ਨਾ, ਨਹੀਂ ਦੇਖ ਲੈਣਾ ਉਹਨਾਂ ਨੂੰ ਕੀ ਟੈਨਸ਼ਨ ਪਈ ਉਧਰ ਦੇਖੋ।
ਰੌਲਾ ਪੈ ਗਿਆ ਪੈਸਿਆਂ ਦਾ, ਪੈਸਿਆਂ ਦਾ ਰੌਲਾ ਪੈ ਗਿਆ। ਉਹ ਕਹਿੰਦੇ ਤੂੰ ਦੇ, ਉਹ ਕਹਿੰਦੇ ਨਹੀਂ ਤੂੰ ਹੀ ਦੇ ਦੇ, ਮੈਂ ਫੇਰ ਕਰ ਲੂੰ ਤੇਰੇ ਨਾਲ।
ਫਿਰ ਬੀਸੀ ਤੇ ਕਰ ਲਾਂਗੇ।
ਹਾਂ ਖਾ ਕਰਾ ਬ੍ਰੈਡ ਸਮੋਸਾ ਕੀ ਆ, ਬੇਕ ਸਮੋਸਾ ਆ, ਵਾਹ।
ਬ੍ਰੇਕ ਬ੍ਰੇਕ ਬ੍ਰੇਕ, ਇਹ ਚੀਜ਼ ਹੁੰਦੀ ਆ ਖਾਣ ਵਾਲੀ।
ਅੱਛਾ
ਆ ਜਾਓ ਭੈਣੇ, ਫਿਰ ਤਾਂ ਆਪਾਂ ਹੀ ਜਾਣਾ।
ਜੇ ਦੇਂਗੀ ਖੜ ਕੇ ਫੇਰ ਹੀ ਆਉਂਗਾ, ਭੱਜੀ ਜਾਨੀ ਐ, ਨਹੀਂ ਖਾਂਦਾ ਵੱਧ। ਉਹੀ ਚੀਜ਼ ਆ, ਲੈ ਪੈਟੀ ਆ। ਸੋਹਣੇ ਉਹ ਲੈ ਲਾ ਵਿਆਹ ਨੂੰ ਲਾਲ ਘੱਗਰਾ ਉਹਦੇ ਮੋਤੀਆਂ ਵਾਲਾ।
ਉਹ ਉਹਦੇ ਉੱਪਰ ਪਿਆ ਉਹ ਵਾਲਾ
ਨਾ ਉਹ ਇੱਧਰ ਲਹਿੰਗੇ ਬੜੇ ਸੋਹਣੇ ਆ ਨਾ।
ਯਾਰ ਰਾਣੀ ਕਲਰ ਲੈ ਲਾ।
ਵਿਆਹ ਵਾਲੇ ਸੂਟ ਲੈਣੇ ਅੱਜ ਆਪਾਂ, ਹੈਂ? ਫਿਰ ਤਾਂ ਬਹੁਤ ਟਾਈਮ ਲਾਉਂਗੇ ਤੁਸੀਂ ਗੁੰਮੀ ਦੇ ਵਿਆਹ ਦੇ ਸੂਟ।
ਮੰਮੀ ਦੇ ਵਿਆਹ ਤੇ ਸ਼ਾਪਿੰਗ
ਛਿੱਪੀਆਂ ਮੋਤੀਆਂ ਵਾਲਾ ਸ਼ੁਰੂ ਹੋ ਗਿਆ ਕੰਮ।
ਰੇਂਜ ਪਲੱਸ
ਇੱਧਰ ਹੁਣ ਕੱਪੜੇ ਦਾ ਫਰਕ ਆ ਨਾ,
ਦਬਕਾ ਵਗੈਰਾ
ਅਸਲੀ ਕੱਪੜਾ ਤਾਂ ਉੱਧਰ ਹੀ ਆ ਪਰ ਹਨਾ, ਕੱਪੜਾ ਤਾਂ ਪੰਜਾਬ 'ਚ ਹੀ ਆ।
ਹੈ, ਕੱਪੜੇ ਤਾਂ ਉਧਰ ਹੀ ਆ।
अरे नहीं नहीं,
हाँ इधर नहीं, यहाँ पे ज्यादा अच्छा।
ਹਾਂ ਇਹ ਨਹੀਂ ਨਿੰਦਦੀ ਇੰਦੌਰ ਨੂੰ ਆਪਦੇ ਨੂੰ।
ਦਬਕੇ ਕੀ ਕੜਾਈ ਆ।
यहाँ पे सब चीज अच्छी है।
दबके वगैरह
ਲੈਣਾ ਕੁਛ ਨਹੀਂ ਇਹਨਾਂ ਨੇ, ਦੇਖੀ ਮਗਜ ਮਾਰ ਕੇ ਬਣ, ਕੁਛ ਵੀ ਨਹੀਂ ਲੈਣਾ। ਆਹ ਲੈ ਲਓ ਨੰਨੇ ਨੂੰ।
ना मेरा तो हो गया,
ਤੇਰਾ ਹੋ ਗਿਆ ਸੂਟ ਵਿਆਹ ਦਾ? ਕਿਹੜੇ ਕਿਹੜੇ ਰਹਿ ਗਏ ਫਿਰ ਆਪਣੇ ਘਰ ਚੋਂ ਵਿਆਹ ਵਾਲੇ ਸੂਟ ਦੇ?
मुझे खुद को नहीं पता।
ਨਾ ਜਾਣੀ ਤੇਰਾ ਹੋ ਗਿਆ, ਤੈਨੂੰ ਨੀ ਗਾ ਪਤਾ ਵੀ ਕਿਹਦਾ ਲੈਣਾ ਕਿਹਦਾ ਨਹੀਂ।
रेंज में
4200 ਦਾ ਕੀ ਹੈ ਜਾ।
शायद तक मामी अपने लिए देख रही है।
ਪਾਲਾ ਸੋਹਣੇ ਪਾ ਕੇ ਆ
ਸੇਮ ਗ੍ਰੀਨ ਹੈ ਤਾਂ।
हाँ
कितने का?
37।
ये वाला दिखाना, ये वाला
ਗਾਊਨ ਹੈ
दिखाना।
ਗਾਊਨ। ਪਾਲੋ ਭੈਣੇ ਗਾਊਨ ਪਾਉਣਾ ਐਤਕੀ, ਦੇਖੀ ਵਿਆਹ ਚ ਗੁੰਮੀ ਦੇ।
मम्मी किसके लिए ले रहे हैं अपन?
और अब बैठे ली गाउन पाऊंगी मैं।
3 4300।
ਪਾਲੋ ਭੈਣੇ ਨੇ ਗਾਊਨ ਪਵਾ ਕੇ ਕੁੱਕੇ ਬਾਈ ਨੇ ਗਾਣਾ ਪਤਾ ਕਿਹੜਾ ਲਾਉਣਾ, ਪੁੱਤ ਜੱਟਾਂ ਦੇ ਵੱਲੋਂ। ਉਦੋਂ ਫਿਰ ਭੈਣੇ ਨੇ ਘੁੰਮਣਾ ਦੇਖੀ ਗਾਣੇ ਤੇ, ਘੁੰਮਣਾ ਦੇਖੀ।
ਫਰਕ ਆ ਵਾਕਈ ਕੱਪੜੇ ਦਾ ਹਨਾ।
कपड़ा वो नहीं होगा।
जगह से लो तो
भैया, दबका वर्क वगैरह कुछ भी नहीं है।
ਬਾਬੂ ਜੀ ਦੇ ਪਤਾ ਹੋਣਾ।
ਆਓ ਕੋਈ ਫੋਟੋ ਫੋਟੋ ਤਾਂ ਦਿਖਾਓ ਬਾਈ ਨੂੰ, ਉਹੋ ਜਿਹਾ ਫਿਰ ਕੱਢ ਕੇ ਦਊ ਤੁਹਾਨੂੰ।
ਦਬਕਾ ਵਰਕ।
वर्क यही होता है, पर्ल वाइट मोती का ही, इसी को दबका वर्क।
नहीं, अलग है ना वो।
ਦਬਕਾ ਵਰਕ,
उनको पता नहीं है ना दबका दबका।
ਦਬਕਾ ਵਰਕ ਮੀਨਜ਼ ਦਬਕਾ ਮਾਰ ਕੇ ਕੰਮ ਕਰਾਉਣਾ।
हम्म।
ਕੁਛ ਨਹੀਂ ਲੈਣਾ।
धागे ਦਾ
ਆਹ ਸੋਹਣਾ ਯਾਰ ਸੂਟ।
ਇਹ ਖੋਲ ਦੂੰਗੀ।
ਹਾਂ, ਮੈਨੂੰ ਪਤਾ ਸੀ ਰਾਣੀ ਕਲਰ ਤਾਂ ਇਹਨਾਂ ਨੂੰ ਦੇਖ ਕੇ ਵੀ ਡੁੱਲ ਜਾਣਾ ਬਾਈ। ਇਹਦਾ ਜੇ ਇੱਕ ਦੋ ਪਾਟਿਆ ਬੂਟਾ ਵੀ ਤਾਂ ਵੀ ਕਹਿਣਾ ਬਹੁਤ ਸੋਹਣਾ। ਆਹ ਤਾਂ ਬੈਂਡ ਵਾਲਾ ਲੱਗਦਾ ਜਮਾਂ ਹੀ ਮੈਨੂੰ।
वीडियो बंद कर लो भैया।
है ना।
ਖਾ ਲਿਆ।
ਹੂੰ ਪਸੰਦ ਹੀ ਨਹੀਂ ਆਇਆ ਇਹਨਾਂ ਨੂੰ।
मेरा तो कुछ नहीं।
पार्ट लगेगा बनने पर, वही तो कह रहा हूँ, अच्छा पीस है।
ਮੈंने ਲੈ ਲੈ ਸਭ ਬੜੇ ਮੈਂ ਵਾਲੀ ਗੱਲ।
फुल डायमीटर का दुपट्टा है।
ਕਿਉਂ ਗੁੰਮੀ ਨੂੰ ਲੈਣਾ?
ਸੂਟ ਸੋਹਣਾ ਸੀ।
ਬਾਹਲਾ ਪਿਆਰਾ ਸੂਟ ਆ।
है ना, सूट सोहना।
चीज ही डिफरेंट है ना, अलग हटकर है वो।
ਪਿਓਰ ਆ ਇਹ ਪੂਰਾ।
Pure pure.
वो आ गया अपने क्या उसको बोलते हैं, बनारसी।
ਪਿਓਰ।
ਹੁਣ ਪਤਾ ਲੱਗਦਾ ਵੀ ਰਾਜਵਾੜੇ ਆ ਗਏ ਵੀ। ਹਾਂ, ਮੈਨੂੰ ਪਤਾ ਸੀ ਵੀ ਤੈਨੂੰ ਕਿਹਾ ਸੀ ਨਾ ਲੈਣੇ ਲੂਣੇ ਹੈ ਨਹੀਂ, ਵਾ ਮਗਜ ਮਾਰਿਆ 10 ਮਿੰਟ। ਹੈਂ ਚੱਕ ਬਈ ਜਵੈਲਰੀ।
खेल की बाजार में जाना ना, चूड़ा बाजार में
ਜਵੈਲਰੀ ਚਲੋ ਜੀ, ਹੁਣ ਕਹਿੰਦੇ ਆ ਦੇਖਣੇ ਆ ਜਵੈਲਰੀ। ਵੀ ਬੁੜੀਆਂ ਲਾ ਕੇ ਕੱਪੜੇ ਲੈਣੇ ਬਹੁਤ ਔਖੇ ਆ।
ਅਗਲੇ ਤੇ
ਜਿਹੜੀ ਦੁਕਾਨ 'ਚ ਵੜਨਾ ਉਹ 'ਚ ਲੈਣਾ ਤਾਂ ਹੈ ਨਹੀਂ, ਕੋਈ ਉਵੇਂ ਨਿਕਲ ਆਉਂਦੀਆਂ ਨਿਕਲ ਆਈਆਂ। ਚਲੋ ਵੀ ਆਹ ਦੇਖ ਰਹੇ ਆ, ਸਾਡੇ ਵਾਲਾ ਕੰਮ ਲੋਟ ਆ, ਜਿਹੜੀ ਦੁਕਾਨ ਤੇ ਗਏ ਬਾਹਰ ਲੈ ਕੇ ਹੀ ਮੁੜਨਾ।
ਆਪਾਂ ਵੀ ਦੇਖ ਰਹੇ ਆ।
ਹੋਰ ਆ ਚੂੜਾ ਬਾਜ਼ਾਰ ਆ ਗਿਆ ਹੈ। ਹਾਂ, ਇਹ ਚੂੜਾ ਬਾਜ਼ਾਰ ਆ। ਲੈਣਾ ਚੂੜਾ ਸ਼ਾਦੀ।
ਇੱਥੇ ਵੀ ਆਉਣ ਲੱਗੇ, ਆਪਣੇ ਪੰਜਾਬ ਚ ਲਾਉਂਦੇ ਹੁੰਦੇ ਨਾ ਉਹਨਾਂ ਚ।
ਹਾਂ, ਆਪਣੇ ਪੰਜਾਬੀ ਚ ਆਉਂਦੇ ਆ ਭੈਣੇ, ਇੱਥੇ ਫਿਰ ਹਿੰਦੀ ਚੱਕ ਦਾ ਕੰਮ।
ਹਾਂ,
ਆਹ ਤੇ ਮਹਿੰਦੀ ਹਲਦੀ। ਉਹ ਲੈਣਾ ਚੂੜਾ?
ਨਹੀਂ, ਹਜੇ ਨਹੀਂ।
ਚੱਲ ਹਾਂ, ਆਹ ਟ੍ਰਿਪ ਆਇਆ ਲੱਗਦਾ ਵੀ ਮੈਨੂੰ।
ਆਪਣੇ ਵਰਗਾ ਨਹੀਂ ਮਿਲਦਾ।
ਇਹ ਮਹਿਲ ਦੇਖ ਕੇ ਆਇਆ ਰਾਣੀ ਦਾ, ਇਹ ਇੱਧਰ ਮਹਿਲ ਵੀ ਆ। ਆਲਿਆ ਬਾਈ ਦਾ ਹਨਾ ਨੰਨੀ?
ਆਲਿਆ ਕੋਨੇ।
ਲੈ ਚਲੋ ਜੀ।
ਅੱਛਾ, ਆਹਿਲਿਆ।
ਹਾਂ, ਆ ਹਿੱਲਿਆ ਬਾਈ। ਆਹ ਦੇ ਆਹ ਤਾਂ ਆਪਣੀ ਨਹਿਰ ਤੇ ਪਏ ਹੁੰਦੇ ਆ ਉੱਥੇ। ਵਾਹ ਜੀ ਵਾਹ, ਬੱਲੇ। ਆਹ ਜੁੱਤੀ ਜਾਤੀ ਤਾਂ ਨੀ ਲੈਣੀ?
ਨਹਿਰ ਤੇ ਪਏ ਹੁੰਦੇ।
ਹਾਂ ਬਣੇ, ਜੁੱਤੀ ਤਾਂ ਨੀ ਲੈਣੀ? ਆ ਦੇ ਗੁੱਚੀ, ਅਰਮਾਨੀ, ਪਰਾਡਾ ਕੋਈ। ਮੱਲਾ ਦਾ ਗੁੰਮੀ ਦੇ ਵਿਆਹ ਦਾ ਸਮਾਨ ਵੀ ਇੱਥੇ ਲੈਣੀਆਂ, ਭਾਂਡੇ ਭੂੰਡੇ। ਬਾਹਲੀਆਂ ਖਰਾਬ ਆ, ਰੇਟ ਪੁੱਛੀ ਜਾਂਦੀਆਂ ਵੀ ਇੱਧਰ ਦਾ ਤੇ ਪੰਜਾਬ ਦੇ ਰੇਟ ਦਾ ਕਿੰਨਾ ਕੁ ਫਰਕ। ਲੈ ਕੀ ਲੈਣਾ ਹੁਣ ਸਾਹਮਣੇ? ਕਿ ਰੇਟ ਹੀ ਬਹੁਤ ਦੀਆਂ ਕਿ
ਅਸੀਂ ਕੁਛ ਜੱਜ ਕਰਨ ਆਏ ਆ।
ਮੈਨੂੰ ਲੱਗ ਗਿਆ ਪਤਾ ਤੁਸੀਂ ਕੀ ਜੱਜ ਕਰ ਸਕਦੇ ਹੋ।
22 ਪੈਸੇ।
ਆਪਣੇ ਕਿੰਨੇ ਦੀ ਆ? ਹੈ ਫਰਕ ਆ ਇੱਧਰ,
2200।
ਘੱਟ ਆ ਕਿ ਵੱਧ ਆ?
2200। इससे बड़ा साइज आता है।
ਚੰਡੀਗੜ੍ਹ ਹੀ ਅਸੀਂ ਉਦੋਂ ਮੈਂ ਤੇ ਮੇਰੇ ਭੈਣਾਂ ਨੇ 19 ਚ 35 ਦੀ ਦੇਖੀ ਸੀ।
ਇਹ ਸਮੇਂ ਸਮੇਂ ਕਰੀ ਜਾਂਦੀਆਂ, ਲੈਣੀਆਂ ਤਾਂ ਹੈ ਨਹੀਂ।
ਦੇਖਿਓ।
ਚਲੋ ਜੀ ਲੈ ਲੈ ਆ ਬੋਰੀ ਚੱਕ ਲਾ, ਮੋਢਾ ਲਵਾਈ ਕਰਾ, ਭਾਂਡੇ ਵਾਲੇ ਲੈ ਲੈ। ਨਹੀਂ ਬਈ,
मैं ढूंढ रही हूँ वो वाली।
ਅੱਛਾ ਬਾਅਦ ਚੋਂ ਆਈ, ਹਰੇਕ ਚੀਜ਼ ਨੂੰ ਬਾਅਦ ਚੋਂ ਆਈ, ਜੋ ਢੂੰਡ ਰਹੇ ਉਹ ਨਹੀਂ ਮਿਲ ਰਹਾ। ਜਾ ਕੇ ਕਹਿੰਦੇ ਉਹ ਕੁੜੀ ਨੂੰ ਬਾਅਦ ਚ ਲੈ ਕੇ ਆਵਾਂਗੇ ਜਿਹੜੇ ਲੀੜੇ ਲੈਣੇ ਆ। ਉਹ ਵਾਲੇ ਸਿਰ ਆ ਯਾਰ, ਹੋਰ ਗੱਲਾਂ ਨਹੀਂ ਗੱਲਾਂ, ਕੱਪ ਜ਼ਰੂਰ ਲੈ ਕੇ ਜਾਣੇ ਆ। ਆ ਸਕਦੇ ਆ ਬੂਟ ਪਾ ਕੇ ਜੀ? ਹਾਂ ਵੀ
ਨੰਦੀ ਨੂੰ ਦੇਖਿਓ ਕਿੱਥੇ ਰਹਿ ਗਈ।
ਪੰਜਾਬ ਲੈ ਕੇ ਜਾਣੇ ਆ ਵੀ ਕੱਪ ਅਸੀਂ ਇੰਦੌਰ ਵਾਲੇ। ਵਧੀਆ ਹੀ ਚੀਜ਼ ਦਿਖਾ ਦਿਓ ਨਾ।
ਇਹ ਕਿਤਨੇ ਦਾ ਹੈ?
320।
ਇਹ ਚ ਕੀ ਮੈਂ ਕਦੇ ਹੁੱਕਾ ਹੱਕਾ ਪੀਣਾ ਇਹਦੇ ਵਿੱਚ ਰੱਖ ਕੇ ਸਵਾਹ।
इसमें और है एक अंडिया ਕੁੰਡੀਆਂ ਰੱਖਣ ਨੂੰ इसमें।
ये अच्छा है।
हाँ।
रोज गोल्ड में नहीं है।
ਇਹ ਪਤਾ ਕਾਹਦੇ ਵਾਲਾ? ਸਿਗਰਟ ਵਜਾਉਣ ਵਾਲਾ।
ਇੱਕ ਮਿੰਟ, ਨਹੀਂ ਉਹ ਇਹਨੂੰ ਸਾਈਡ ਕਰ ਦੋ, ਪੈਕ
ਲਾ ਚੰਗਾ।
कर लूँ?
ਕਰ ਦਿਓ, ਪੰਜਾਬ ਲੈ ਕੇ ਜਾਣਾ।
इसमें और स्टाइल नहीं है क्या?
ਆ ਦੇਖੀ ਨੰਨੀ, ਨੰਨੀ ਆ ਸੁਣ
ले एक बक्सा लेके नीचे।
ਇਹ ਚ ਕਿਹਨੂੰ ਪਿਆ ਕਰੇਂਗੀ ਚਾਹ?
ਯਾਰ, ਇਹ ਸੋਹਣੇ ਆ, ਮਤਲਬ ਡਿਜ਼ਾਈਨਿੰਗ
भैया वो डिनर सेट कितने का है, वो जो ब्लैक कलर का दिख रहा है?
ये 2700 रुपये का 33 बर्तन का,
ਕਿੰਨੇ ਦਾ?
2700। एक आएगा बढ़
33 ਬਰਤਨ ਆਏ ਚ ਹੈਂ।
जो भी आ जाए देख ले उसको, अगर मिलता है तो फिर उसको नहीं भेजता ना।
ਤੇ ਜਿਹੜੇ ਆ ਵਾਲੇ ਬਾਕਸਿਸ ਆ भैया, ये वाली कढ़ाई।
ये कढ़ाई नहीं, हाथ पाट का सेट है।
हाँ हाँ हाँ।
हाँ, ये कितने का?
ये आपको 2500 रुपये का आएगा, जेपी कंपनी का। इसमें दो तीन बहुत सारे मॉडल अगर आप बोलो तो देखो
और ये बताना, ये पैक हो जाएगा पंजाब के लिए?
ये सब चीज पैक हो जाएगी सब। जब यहाँ आ जाता है तो पंजाब तो पास में ही समझ।
ये पॉट सेट कितने का है?
कौन सा कोट सेट?
ਇਹ ਪੰਜਾਬ ਤੋਂ ਹੀ ਆਉਂਦਾ ਬਾਈ ਇੱਥੇ
ये वाला
ये 1100 रुपये।
फिर निकालना, यही निकाल।
ਹੈ ਬਾਈ ਜੀ? ये
हाँ नहीं,
थोड़ी कुछ अंकल अगर
ਕਹਾਂ ਸੇ ਆਤਾ ਹੈ ਆਪਕਾ?
ये हमारा अपने खुर्जा से, फिरोजाबाद से, बम्बई से, दिल्ली से।
ज्यादा लेंगे
ਠੀਕ ਹੈ, ਆ ਡਰ
तो, अगर ज्यादा लेंगे तो कुछ रेट का कम कम नहीं करोगे, डिस्काउंट नहीं करोगे?
ਜ਼ਿਆਦਾ ਹੁਣ ਕਦੇ ਦੁਕਾਨ ਲੈਣੀ ਆ ਤੂੰ ਭਾਈ ਦੀ, ਲੈਣੀਆਂ ਤਾਂ ਦੋ ਚੀਜ਼ਾਂ
नहीं, मतलब वो बेचारे पंजाब से आए तो थोड़ा तो
भैया, ये निकालना,
ਭਾਈ ਇੱਥੇ ਦੇਖ ਕੇ।
हाँ डिस्काउंट तो है वो।
डिस्काउंट करना चाहिए ना।
ਕਿਹੜਾ
वो निकालना, वो सामने वाला
मैं पैक लिखवा दिया।
ਕਿਹੜਾ? ਅੱਛਾ ਉਹ ਤਾਂਡਾ।
बहुत प्यारा ਲੱਗਿਆ। ਹਾਂ, ਦੇਖਿਓ ਮੇਰੀ ਚੁਆਇਸ
ਹਾਂ ਆਹ ਸੋਹਣਾ ਲੱਗਿਆ ਇਹਦੇ ਨਾਲ, ਪਰ ਉਹ ਵੱਡਾ ਲੈ ਯਾਰ ਜੇ ਲੈਣਾ ਤਾਂ ਤੂੰ ਛੋਟੀਆਂ ਛੋਟੀਆਂ ਉਹ ਤਾਂ ਕੱਪ ਕੱਪ ਬਣਵੀ ਮੈਣਾ।
ਉਹ ਦੇਖਿਓ ਕਿੰਨਾ ਸੋਹਣਾ
ਇਸਮੇਂ ਵੱਡਾ ਹੈਗਾ, ਇਸਮੇਂ ਵੱਡਾ ਮਿਲ ਜਾਏਗਾ।
बड़ा इसमें बड़ा नहीं है, ये भी आता है लेकिन अपने पास छोटा ही है।
ਆਪਣਾ ਡੈਕੋਰੇਸ਼ਨ
इसमें और वैरायटी
गंदा
ਲਈ ਰੱਖਣੇ
नहीं है क्या?
मत करना, ढक्कन इसका ऐसा होता है।
ਓਕੇ,
ਮੈਂ ਤੁਹਾਨੂੰ ਇਹਨਾਂ ਦੀ ਦਿਆ ਕਰੂੰ ਦੋਰੀਆਂ ਨੂੰ।
वैरायटी नहीं है क्या और?
ਇੰਨਾ ਚ ਨਹੀਂ ਆਪਣੇ ਵਾਲਿਆਂ ਨੇ ਪੀਣੀ, ਉਹਨਾਂ ਕਹਿਣਾ
ਯਾਰ, ਆਪਾਂ ਡੈਕੋਰੇਸ਼ਨ ਲਈ ਰੱਖਣਾ ਇੰਦਰ, ਇਹ ਕਿਹੜਾ ਬਚਾਅ ਵਾਸਤੇ ਆ।
ਡੈਕੋਰੇਸ਼ਨ ਨੂੰ ਕਿਤੇ ਲੜੀਆਂ ਇਹ।
कांच के एक एक व्यू लेके
ਲੈ ਆ ਗੱਲ ਲੜ ਗਈ ਸੀ, ਅੜ ਗਈ ਸੀ, ਗੱਲ ਲੜ ਗਈ ਸੀ।
हाँ है ना, कांच की
सुमाना
ਇਹ ਪੈਕ ਕਰ ਦੋ ਮੇਰਾ ਭੈਣੇ। ਆ ਦੇਖਿਓ ਕਿੰਨਾ ਸੋਹਣਾ ਭੈਣੇ, ਆ ਦਿਖਾਣਾ ਭਈਆ।
ਆਹ ਲੈ ਕਿਉਂ ਭੈਣੇ ਨੇ ਆਪਦੀ ਜਿੱਡੀ ਕੌਲੀ ਚੱਕੀ ਆ, ਦੇਖਿਆ ਉਹਦੇ ਨੇ।
हाँ दिखा रहा हूँ, दिखा रहा हूँ, एक मिनट दिखा रहा हूँ।
भैया अब तो डिस्काउंट देना पड़ेगा।
अरे दीदी बस डिस्काउंट के लिए
ਨਾ ਨਾ, ਡਿਸਕਾਊਂਟ ਲੈਣਾ ਮੈਂ।
ਬੰਦੇ ਵੱਧ ਗਏ ਕੰਨੇ ਪੰਜ ਰਾਲੇ ਕੰਮ ਗਲੇ।
निकाल दो।
ये
ਆ ਸੋਹਣਾ ਨਾ।
ਕੋਈ ਨਵਾਂ ਪੀਸ ਡਿਨਰ ਟੇਬਲ ਦੇ।
ਇਹ ਤਾਂ ਉਹ ਆ ਯਾਰ ਸਿਗਰਟਾਂ ਵਜਾਉਣ ਵਾਲਾ। ਚੰਗਾ ਨਾ ਮੰਨ ਫਿਰ।
ਮਾਮੀ एक ही जगह से मिलती है।
ਓਏ ਆਹ ਤਾਂ ਉੱਥੇ ਮੋਹੇ ਤੋਂ ਵਾਧੂ ਮਿਲ ਜਾਣੇ ਡੱਬੇ।
ਹਾਂ, ਉਹ ਟੌਫੀ ਵਾਲੇ ਖਾਲੀ ਹੋਏ।
ਸਹੀ ਗੱਲ ਆ।
ਭੈਣੇ ਦੇਖੀ ਟੀ ਪੋਟ ਸੈੱਟ ਜੇ ਹੋਰ।
ये कितने कितने का पीस है?
कौन से अलग
ਇਹ ਸਿੱਟ ਹੋ ਗਈ।
ਇਹ ਸੁਮਨ, ਤੈਨੂੰ ਉੱਥੋਂ ਲੈ ਕੇ
अलग रेट है, आप पसंद करिए।
ਕਿਉਂ? ਚਲੋ ਵੀ ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਪਹਿਲਾਂ ਪਤਾ ਹੀ ਕੰਮ ਹੋਊਗਾ ਇਹ।
ਆ ਰਹਿਣ ਦੇ।
करना
ਚਲੋ ਵੀ
ਇੱਕ ਤਾਂ ਲੈ ਲਾ ਮੈਨੂੰ।
ये
ਨਹੀਂ, ਇਹ ਤਾਂ ਡਾਈਨਿੰਗ ਉਹ ਵਧੀਆ।
ਉਹਨੇ ਦੋ ਤਿੰਨ ਸੈੱਟ ਚੱਕੇ, ਭਾਈ ਨੇ ਕਿਹਾ ਲੈ ਵੀ ਬਣ ਗਈ ਦਿਹਾੜੀ। ਉਦੋਂ ਨੂੰ ਫਿਰ ਬੰਦੇ ਉਹੋ ਜੇ ਪਹੁੰਚ ਗਏ ਉੱਤੇ, ਉਹਨਾਂ ਨੇ ਹੋਇਆ ਹੋਇਆ ਸੌਦਾ ਤੋੜਤਾ।
ਨਹੀਂ, ਮੈਂ ਲੈ ਲੈਣਾ ਸੀ ਟੀ ਪੋਟ। ਇਮਲੀ ਆ।
ਗੋਲਾ ਐ ਨਹੀਂ ਪਤਾ ਵੀ ਬਣ ਕੇ ਕਿੱਥੋਂ ਆਇਆ, ਕੀ ਕੀ ਲੱਗਿਆ ਇਹਨੂੰ।
ਦੇਖੀ ਜਾ ਖਾ ਕੇ।
ਸਹੀ ਗੱਲ ਆ,
ਸਵਾਦ ਆ।
ਨਹੀਂ, ਉਹ ਟੀ ਪੋਟ ਸੈੱਟ ਤੇ ਮਹਿੰਗਾ ਤਾਂ ਨਹੀਂ ਹੋਊ?
ਲੈਣਾ ਹੀ ਨਹੀਂ ਬਾਅਦ ਜਿੱਥੇ ਭੈਣੇ ਨਾਲ ਖੜ ਗਈ ਮੇਰੇ ਨਾਲ, ਸਾਡੀ ਇੱਕ ਗੱਲ ਆ। ਹਾਂ ਓਏ ਆ ਮਿਲਣੀ ਵਾਲੇ ਹਾਰ ਲੈ ਚੱਲੋ ਇੱਥੋਂ, ਮਿਲਣੀ ਵਾਲੇ ਹਾਰ ਲੈ ਚੱਲੋ।
ਆ ਮੈਂ ਬਹੁਤ ਖਾਂਦੀ ਹੁੰਦੀ ਸੀ।
ਗੰਦ ਮੰਦ ਹਾਂ ਲੈਣੇ ਨਹੀਂ ਹਾਰ ਮਿਲਣੀ ਵਾਲੇ,
ਲੈ ਲੈ
ਟੋਕਰੀਆਂ ਲੈ ਲਓ ਫਿਰ ਆ ਲੈਣ ਦੇਣ ਵਾਲੀਆਂ।
ਸਾਰੀਆਂ।
ਵਿਆਹ ਵਾਲਾ ਸਮਾਨ ਚੱਲ ਪਿਆ ਹੁਣ, ਦੇਖ ਲਓ ਇੱਥੋਂ ਸ਼ੁਰੂ ਹੋ ਗਿਆ। ਇਹ ਸਾਦੀ ਮਾਰਕੀਟ ਆ ਸਾਰੀ। ਨਾਲੇ ਕਿੱਥੋਂ ਲੱਭਾਂਗੇ ਰੇਸ਼ਮੀ ਨਾਲੇ ਚਰਖਾ ਮਸ਼ੀਨਾਂ ਖਾ ਗਈਆਂ। ਵਾਹ ਜੀ ਵਾਹ। ਅੱਛਾ ਆ ਭੀੜ ਕਾਹਦੀ ਲੱਗੀ ਹੈ ਭੈਣੇ
ਇਹ ਸੈਂਡਵਿਚ ਬਣਾਉਂਦੇ ਆ, ਸੈਂਡਵਿਚ।
ਇੰਨੀ ਭੀੜ ਸੈਂਡਵਿਚ ਨੂੰ?
ਹਾਂ, ਇੱਥੇ ਨੰਬਰ ਲੱਗਦਾ ਵਾ।
ਖਾਣਾ ਖਾ ਕੇ ਚੱਲੀਏ, ਸੱਦੀਏ ਉਹਨਾਂ ਨੂੰ?
ਚੱਲ ਸੱਦ।
ਸੱਦਦੇ ਆ, ਆਓ ਆ ਕੋਈ ਚੀਜ਼ ਤਾਂ ਖਾ ਕੇ ਚੱਲੀਏ ਇੰਦੌਰ ਦੀ।
ਹਾਂ, ਇਹਦਾ ਨੰਬਰ ਲੈਨੇ ਆਪਾਂ।
ਅੱਛਾ ਨੰਬਰ ਲਿਆ ਆਉਣਾ, ਚਲੋ ਫਿਰ। ਮਧੂਰਾਮ ਸੈਂਡਵਿਚ, ਇਹ ਆਪਾਂ ਬਲੌਗਾਂ ਦੇ ਵਿੱਚ ਵੀ ਦੇਖਿਆ। ਆ ਜਿਹੜੀ ਸੈਂਡਵਿਚ ਆ ਇਹ ਸਾਰੇ ਲੱਗ ਜਾਂਦੇ ਆ ਇੱਕ ਦਿਨ ਚ ਹੀ, ਦੇਖ ਲਓ ਇੰਦੌਰ।
ਇੰਦੌਰ ਦੀ ਫੇਮਸ, ਇੰਦੌਰ ਦੀ ਫੇਮਸ ਜਗ੍ਹਾ।
ਅੱਛਾ ਇਕੱਠ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ, ਜਿਵੇਂ ਆਪਣੇ ਜਗਰਾਵਾਂ ਸ਼ੋਕੀ ਆ ਸਮੋਸਿਆਂ ਵਾਲਾ, ਉਵੇਂ ਇੱਥੇ ਇਹ ਆ ਮਧੂਰਾਮ ਸੈਂਡਵਿਚ ਵਾਲਾ। ਅੰਦਰ ਜਾ ਕੇ ਵੀ ਦਿਖਾਵਾਂਗੇ ਹੁਣ ਤੁਹਾਨੂੰ। ਪਹਿਲਾਂ ਉੱਥੋਂ ਨੰਬਰ ਲਵਾਉਣਾ ਪੈਂਦਾ ਵਾ ਬਾਈ ਤੋਂ, ਤੇ ਫਿਰ ਅੰਦਰ ਬਹਿਣ ਕਰਨ ਵਾਲਾ। ਬੰਦੇ ਸਾਡੇ ਹਜੇ ਅੱਧੇ ਇੱਧਰ ਸਮਾਨ ਲੈਣ ਚ ਰੁੱਝੇ ਵੇ ਆ, ਮੈਂ ਤੇ ਭੈਣੇ ਆ ਕੇ ਪਹਿਲਾਂ ਖੜ ਗਏ। ਮੈਂ ਵੀ ਲਿਆਂਦਾ ਲੱਗਦਾ ਕੁਛ ਮੇਲਣਾ ਨੇ।
ਜਾਮ
ਆ ਜਾਓ, ਆਹ ਦੇ ਜਿਵੇਂ ਆਪਣੇ ਸ਼ੋਕੀ ਸਮੋਸਿਆਂ ਵਾਲਾ। ਭੈਣੇ ਕਹਿੰਦੀ ਇਹਨਾਂ ਦੇ ਸੈਂਡਵਿਚ, ਮੈਂ ਬਲੌਗ ਵੀ ਦੇਖਿਆ ਇਹਨਾਂ ਦੇ ਫੇਸਬੁੱਕ ਦੇ ਮੂਹਰੇ ਆਇਆ ਇਹਨਾਂ ਦਾ ਕਈ ਵਾਰੀ। ਆ ਜਾਓ ਕਰਾਂ ਪਹਿਲਾਂ ਸੈਂਡਵਿਚ ਉਹਨੇ ਕਿ ਖਾ ਥੋੜੇ ਦੋ ਹੀ 56 ਨਹੀਂ ਆਪਾਂ ਹੈ
ਥੋੜੇ ਕਿਉਂਕਿ 56 ਜਾਣਾ। ਇੱਕ ਹੀ ਕਰਿਓ। 56 ਨਹੀਂ ਜਾਣਾ।
56 ਬਾਅਦ ਚ ਜਾਣਾ, ਇਹ ਤਾਂ ਡੋਸਾ ਵੀ ਖਾ ਕੇ ਜਾਣਾ ਆਪਾਂ।
ਫਿਰ ਇੱਕ ਹੀ ਕਰੋ।
ਉਹ ਯਾਰ 56 ਤਾਂ 10 11 ਵਜੇ ਜਾਣਾ ਆਪਾਂ।
ਹਾਂ, ਇੰਨੀ
ਹਾਂ
ਆਪਾਂ ਤਾਂ ਲੇਟ ਜਾਣਾ ਬਹੁਤ।
ਲੇਟ।
ਉਦੋਂ ਨੂੰ ਤਾਂ ਹਾਜ਼ਮ ਹੋ ਜਾਣੇ ਆ।
ਆ ਭਈਆ,
कौन से है?
ਚਾਰ।
ਚਾਰ।
ਹਾਂ, ਪਹਿਲਾਂ ਇੱਕ ਲੈ ਲੈਂਦੇ। ਲਓ ਜੀ, ਆਹ ਬੱਲੇ ਬਾਬੇ ਵਾਲਾ ਨੰਬਰ ਆ ਗਿਆ 13। ਧੰਨ ਗੁਰੂ ਨਾਨਕ। ਲਓ ਬਾਈ ਜੀ। ਉਹ ਬੱਲੇ, ਅੱਛਾ ਇੱਧਰ ਮੰਨਦੇ ਆ ਇਹ। ਬੱਲੇ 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 ਵੀ ਵਾਕਈ ਬੜਾ ਵੱਡਾ ਪ੍ਰੋਜੈਕਟ ਆ। ਇਹਦਾ ਮੈਨੂੰ ਲੱਗਦਾ ਰੱਜ ਜਾਂਗੇ ਪੰਜ ਜਾਣੇ ਇਹਦੇ ਨਾਲ। ਚੱਕੋ ਵੀ, ਦੇਖੋ ਟੇਸਟ ਕਰਕੇ। ਇੱਕ ਲਿਆਂਦਾ ਪਹਿਲਾਂ ਟੇਸਟ ਨੂੰ।
ਇੱਕ ਹੀ ਬਹੁਤ ਆ ਯਾਰ।
ਇੱਕ ਬਹੁਤ ਆ ਫਿਰ ਦੂਸਰਾ ਵੀ।
ਆਓ ਚੀਜ਼ਾਂ ਅੱਜ ਆਪਾਂ ਬਾਹਲੀਆਂ ਖਾਣੀਆਂ, ਥੋੜੀਆਂ ਥੋੜੀਆਂ ਖਾ ਕੇ ਚੈੱਕ ਕਰੋ। ਹਾਂ, ਬਹੁਤ ਸਵਾਦ ਆ।
ਮੈਂ ਖਾਵਾਂ ਕਿ ਮੈਂ ਆਹ ਚੀਜ਼ ਤੇ ਸਾਰੀ ਸਾਰੀ ਥੱਲੇ ਡਿੱਗ ਪਈ ਆ।
ਹਾਂ, ਚੱਕ ਕੇ ਲਾ ਲਾ, ਕੋਈ ਨਾ, ਬਾਅਦ ਚ ਜੀਭ ਮਾਰਦੀ ਪਲੇਟ 'ਚ।
ਇੱਧਰ ਦੀ ਬਾਂਹ ਕੱਢਿਆ ਹੁਣ।
ਉਹ ਔਖੀ ਹੋਈ ਜਾਂਦੀ ਆ ਖਾਣ ਕਰਨੀ ਉਹ।